ਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਲੋ ਬਾਈ, ਮੀਂਹ ਪਈ ਜਾਂਦਾ ਅੱਜ ਤੇ ਕੱਲ੍ਹ ਨੂੰ ਛੱਡਣੀ ਆ ਬਾਜੀ, ਠੀਕ ਹੈ। ਪਿੰਡ ਮਾਨਸਾ kalan, ਜ਼ਿਲ੍ਹਾ ਬਠਿੰਡਾ, ਮਤਲਬ ਏਰੀਆ ਮੌੜ, ਠੀਕ ਹੈ ਨਾ। ਬਠਿੰਡੇ ਏਰੀਏ ਤੇ ਮਾਨਸਾ ਏਰੀਏ ਦੇ ਵਿਚਾਲੇ ਆਉਂਦਾ ਮੌੜ, ਮੌੜਾਂ ਦੇ ਨੇੜੇ ਆ ਪਿੰਡ ਮਾਨਸਾ kalan, ਠੀਕ ਹੈ ਬਾਈ। ਇੱਕ ਬਾਜੀ ਛੱਡੀ ਸੀ ਆਪਾਂ ਤਰੀਕ 7 ਤਰੀਕ ਮੇਰੇ ਹਿਸਾਬ 'ਚ ਬਾਈ, ਲਾਲੇਆਣਾ, ਤਲਵੰਡੀ ਏਰੀਆ ਬਠਿੰਡੇ 'ਚ, ਤਲਵੰਡੀ ਸਾਬੋ ਕੋਲੇ ਲਾਲੇਆਣਾ ਪਿੰਡ ਹੈ, ਜਜਾਲ ਕੋਲੇ। ਤਿੰਨ ਕਬੂਤਰ ਛੱਡੇ, ਇੱਕ ਬਾਈ 911 ਗਿੱਲ ਵਾਲਾ ਜਿਹੜਾ ਆਪਣਾ ਵੱਡਾ ਭਰਾ ਹੈ, ਠੀਕ ਹੈ, YouTube channel ਵਾਲਾ ਬਾਈ, ਉਹਨੇ ਛੱਡੀ ਸੀ। ਤੇ ਦੋ ਕਬੂਤਰ ਆਪਣੀਆਂ ਸੀ ਬਾਈ ਘਰੋਂ, DTO Mansa ਤੇ ਫੌਜੀ ਮਾਨਸਾ ਦੇ। ਜਿਹੜੀ ਫੌਜੀ ਮਾਨਸਾ ਦੇ ਆ ਕਬੂਤਰੀ, ਉਹ ਤਾਂ ਬਾਈ ਸ਼ਾਮਲ ਸੀ, ਠੀਕ ਹੈ, 5:30 ਵਜੇ ਤੋਂ ਮਗਰੋਂ 6 ਦੇ ਵਿੱਚ ਵਿੱਚ ਉਹ ਕਬੂਤਰੀ ਲੱਗੀ ਨਹੀਂ ਹੱਥ ਬਾਈ, ਦੂਸਰ ਪੈ ਗਈ ਸੀ, ਨਾ ਕਿਸੇ ਭਰਾ ਨੇ ਮੋੜੀ ਬਾਈ। ਆਪਾਂ ਤੁਹਾਨੂੰ ਉਹਦਾ ਰੰਗ ਵੀ ਦੱਸ ਦਿੰਦੇ ਹਾਂ, ਕਾਲ ਅੱਖੀ ਸੀ ਤੇ ਦੋਨੇ ਕਾਲੇ ਟੂਸੇ, ਕਾਲੀ ਪੂਛ ਦੀ ਟੋਰੀ, ਇੱਕ ਪੱਲੇ ਲਾਲ ਕੱਛ ਤੇ ਇੱਕ ਪੱਲੇ ਦੀ ਲਾਲ ਝਾਲਰ ਤੇ ਕੰਡ ਲਾਲ, ਠੀਕ ਹੈ, ਲਾਲ ਗੁਲਾਬੀ ਆ, ਠੀਕ ਹੈ। ਤੇ ਜਿਹੜੀ ਆਪਣੇ ਨਾਂ ਤੇ ਕਬੂਤਰੀ ਸੀ DTO Mansa ਦੇ, ਉਹ ਕਬੂਤਰੀ ਬਈ 5 ਵੱਜ 18 ਮਿੰਟਾਂ ਤੇ ਬਹਿ ਗਈ ਸੀ। ਕਬੂਤਰੀ ਆਪਾਂ ਘਰੇ ਲਿਆਏ ਸੀ ਬਈ, ਆ ਮੂਹਰੇ ਬੈਠੀ ਬਈ ਸਾਹਮਣੇ, ਠੀਕ ਹੈ। ਇਹ 5:18 ਦੇ ਟਾਵਰ ਤੇ ਬਹਿ ਗਈ ਕਬੂਤਰੀ ਯਾਰ। ਬਸ ਇੰਨੀ ਗੱਲ ਹੈ, ਕਬੂਤਰੀ ਪਿੰਡ ਨਹੀਂ ਛੱਡਿਆ ਯਾਰ। ਤੇ ਜਿਹੜੀ ਆਪਣੀ ਦੂਜੀ ਹੈ ਪਿੰਡ ਉਹਨੇ ਵੀ ਨਹੀਂ ਛੱਡਿਆ ਹੋਣਾ ਕਾਹਤੋਂ ਬਈ, ਉਹ ਤੋਂ ਮਾਰ ਕਬੂਤਰ ਉੱਚੇ ਚੜ੍ਹੇ ਆ ਤੇ ਕਬੂਤਰੀ ਉੱਤੋਂ ਹੀ ਨਹੀਂ ਆਈ ਯਾਰ, ਜਾਂ ਪਤਾ ਨਹੀਂ ਕਬੂਤਰੀ ਉੱਤੋਂ ਹੀ ਹਿੱਲ ਗਈ, ਐ ਨਹੀਂ ਪਤਾ ਘਰ ਲੱਭਦੀ ਹੋਊ ਬਈ। ਤੁਹਾਨੂੰ ਪਤਾ ਸ਼ਾਮ ਦੇ ਟਾਈਮ ਕਬੂਤਰ ਨੂੰ ਹੋ ਜਾਂਦਾ ਨਾ, ਐ ਨਹੀਂ ਪਤਾ ਕਬੂਤਰੀ ਕਿਸੇ ਨੇ ਚੱਕ ਲਈ ਬਈ 6 ਵਜੇ ਤੋਂ ਮਗਰੋਂ, ਕੋਈ ਭੇਤ ਨਹੀਂ ਪਿਆ। ਆਪਾਂ ਆਪਦੀ ਲਿਆਏ ਸੀਗਾ ਲਾਲ ਪੂਛ ਵਾਲੀ, ਕਾਲੇ ਟੂਸਿਆਂ ਵਾਲੀ, ਠੀਕ ਹੈ, ਤੇ ਕਾਲੇ ਢਿੱਡ ਵਾਲੀ। ਤੇਰੇ ਮੈਂ ਕਿਹਾ ਕੱਛ 'ਚ ਵੀ ਰੰਗ ਹੋਣਾ, ਮੇਰੇ ਪੱਕਾ ਨਹੀਂ ਹੁਣ ਯਾਦ। DTO Mansa ਦੇ ਨਾਂ ਦੀ ਇਹ ਕਬੂਤਰੀ 5:18 ਤੇ ਬਹਿ ਗਈ ਬਾਈ। ਤੇ ਹੁਣ ਇੱਕ ਆਪਾਂ ਅੱਜ ਸਾਂਭੀ ਜਾਂਦੇ ਆ ਬਾਈ, ਠੀਕ ਹੈ, ਕੱਲ੍ਹ ਨੂੰ ਛੱਡਣੀ ਆ। ਤੇ ਬੱਚੇ ਯਾਰ ਆਪਣੇ ਦੋ ਕੱਲ੍ਹ ਦੇ ਬਾਹਰ ਆ ਯਾਰ, ਇੱਕ ਡੱਬਾ ਬੱਚਾ ਬਾਹਰ ਆ ਤੇ ਇੱਕ ਆਪਣਾ ਕਾਲਾ ਚੀਨਾ ਬੱਚਾ। ਅੱਜ ਫੇਰ ਮੀਂਹ ਚੱਲ ਪਿਆ ਬਾਈ, ਠੀਕ ਹੈ, ਕਣੀਆਂ ਪਈ ਜਾਂਦੀਆਂ, ਤੁਹਾਨੂੰ ਦੀਂਹਦੀਆਂ ਹੋਣਗੀਆਂ। ਤੇ ਬਾਈ ਤੁਹਾਨੂੰ ਆਪਾਂ ਹੁਣ ਜਲਾਬ ਤਾਂ ਮੈਂ ਤੁਹਾਨੂੰ ਹੁਣ ਅੱਜ ਦੱਸ ਨਹੀਂ ਸਕਣਾ ਨਾ ਕਿ ਆਪਾਂ ਨੂੰ ਜਲਾਬ ਲਾਤਾ, ਆਪਾਂ ਜਲਾਬ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਜਿਹੜੀ ਹੁਣ ਆਪਾਂ 15 ਤਰੀਕ ਨੂੰ ਬਾਜੀ ਛੱਡਾਂਗੇ, 15 ਨੂੰ ਛੱਡਾਂਗੇ ਜੱਟ ਲੰਮਾ ਪੂਰਾ, ਜੱਟ ਲੰਮਾ ਇਹ ਕੁਛ ਪਿੰਡ ਹੈ ਉੱਧਰ ਲੁਧਿਆਣੇ ਏਰੀਏ 'ਚ ਰਾਏਕੋਟ ਕੋਲੇ, ਠੀਕ ਹੈ। ਲੰਮਾ ਜੱਟ ਹੈ ਜਾਂ ਨਾਂ, 3000 ਐਂਟਰੀ ਹੈ। ਤੇ ਅੱਜ 10 ਤਰੀਕ ਨੂੰ ਉਹਦੇ ਮਦੀ ਐਂਟਰੀਆਂ ਫੜੀ ਜਾਣੀਆਂ ਉਹਦੀ। ਅੱਜ ਆਪਾਂ ਗੱਲ ਕਰ ਲਿਆ ਬਾਈ ਹੋਰਾਂ ਨਾਲ, ਤੇ ਉੱਥੇ ਵੀ ਕਰਾਉਣੇ ਆ। ਆਹ ਹੁਣ ਜਾਣ ਕੇ ਬਾਹਰ ਛੱਡਿਆ, ਕਈ ਵਾਰ ਕਬੂਤਰ ਆਪਣਾ ਆਪਦਾ ਫਿਰਦਾ ਹੋਇਆ ਨਾ, ਬੱਚੇ ਵਗੈਰਾ ਆ ਜਾਣੇ ਯਾਰ ਘਰੇ। ਸਲਾਹ ਤਾਂ ਉਡਾਉਣ ਦੀ ਸੀ ਅੱਜ ਇਹਨਾਂ ਨੂੰ, ਉਹ ਬਾਜੀ ਵਾਲਿਆਂ ਨੂੰ ਸਾਰਿਆਂ ਨੂੰ ਕੱਢਣ ਦੀ ਸਲਾਹ ਸੀ ਅੱਜ ਇੱਧਰਲਿਆਂ ਨੂੰ, ਤੇ ਉਹ ਅੱਜ ਬੰਦ ਹੀ ਆਪਣੇ, ਠੀਕ ਹੈ। ਕੱਲ੍ਹ ਨੂੰ ਹੀ ਬੰਦ ਆ, 12 ਨੂੰ ਗੇੜੇ ਪਵਾਵਾਂ ਬਾਈ ਜਾਂ 11 ਨੂੰ, 11 ਗੇੜੇ ਪਵਾ ਕੇ 3 ਦਿਨਾਂ ਦੀ ਬੰਦੀ ਦੀ ਸਾਂਭਾਂਗੇ ਜੱਟ ਲੰਮੇਪੁਰ ਵਾਲਾ ਕਬੂਤਰ ਆਪਾਂ। ਪੱਠੀ ਹੈ ਬਾਈ, ਪੱਠੀ ਛੱਡੀ ਜਾਂਦੇ ਸਾਰੇ। ਤਿੰਨ ਵੱਡੀਆਂ ਕਬੂਤਰੀਆਂ ਸੀ, ਤਿੰਨ 'ਚ ਇੱਕ ਆਪਾਂ ਨੂੰ ਜਿਹੜੀ ਛੱਡੀ ਵਾਪਸ ਮਿਲ ਗਈ, ਇੱਕ ਕੱਲ੍ਹ ਨੂੰ ਛੱਡ ਲੈਣੀ ਹੈ, ਠੀਕ ਹੈ। ਮੱਤੀ ਵਾਲੀ ਦੀ ਭੈਣ ਛੱਡਾਂ ਬਾਈ, ਜਿਹੜੀ ਮੱਤੀ ਛੱਡੇ ਕਬੂਤਰ, ਉਹ ਵੀ ਕਬੂਤਰ ਆਪਣਾ ਹਿੱਲ ਗਿਆ ਸੀ ਨਾ, ਠੀਕ ਹੈ। 2:30 ਵਜੇ ਤੋਂ ਮਗਰੋਂ ਘਰ ਲੱਭਣ ਲੱਗ ਗਏ ਸੀ, ਠੀਕ ਹੈ। ਤੇ ਦੇਖਾਂਗੇ ਹੁਣ ਉੱਥੇ ਕੀ ਬਣੂਗਾ ਨਾ, ਪਿੰਡ ਮਾਨਸਾ kalan। ਤੇ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਬਾਈ ਕਬੂਤਰੀ ਦੇ, ਕੱਲ੍ਹ ਖਵਾਇਆ ਕਬੂਤਰੀ ਨੂੰ 8 ਜਾਂ 7 ਬਦਾਮ ਤੇ ਨਾਲ ਕਣਕ ਬਾਈ, ਠੀਕ ਹੈ ਨਾ। ਕੱਲ੍ਹ ਬੰਦੀ ਸੀ ਤੇ ਅੱਜ ਵੀ ਬੰਦੀ ਆ। ਓਕੇ, ਆ ਲਓ ਬਾਈ, ਪੰਜ ਬਦਾਮਾਂ ਦੇ ਸਾਹਮਣੇ ਆ ਹਲ, ਠੀਕ ਹੈ। ਆ ਹੁਣ ਇੱਕ ਬਦਾਮ ਛਿੱਲੇ, ਮੈਂ ਚਾਹ ਵੀਡੀਓ ਬਣਾ ਲੈਂਦੇ ਹਾਂ, ਕਿਸੇ ਭਰਾ ਨੂੰ ਐ ਨਾ ਹੋਏ ਕਿ ਯਾਰ ਊਂ ਹੀ ਗੱਪ ਮਾਰ ਦਿੰਦੇ ਆ ਲੋਕ, ਠੀਕ ਹੈ ਬਈ। ਠੰਡ ਦੇ ਮੌਸਮ ਹੈ, ਨਹੀਂ ਭੁੱਖ ਦੇ ਕਬੂਤਰ ਜਾਂਦਾ ਹੀ ਜਾਂਦਾ, ਠੀਕ ਹੈ। ਪੰਜ ਬਦਾਮ ਹੈ ਤੇ ਆਹ ਕਬੂਤਰੀ ਆ ਬਾਈ ਆਪਣੀ, ਠੀਕ ਹੈ। ਦੇਖ ਲਓ, ਲਾਲ ਕਾਲੇ ਟੂਸੇ ਤੇ ਹੋਰ ਵੀ ਇਹ ਰੰਗ ਆ, ਕੱਲ੍ਹ ਨੂੰ ਰੰਗ ਦਿਖਾ ਦਾਂਗੇ। ਠੱਲ ਵੀ ਪਈ ਆ ਬਾਈ, ਇਹਨੂੰ ਆਪਾਂ ਬਦਾਮ ਰੱਖ ਦਈਏ ਹੁਣ, ਠੀਕ ਹੈ। ਫੇਰ ਦਿਖਾਉਣੇ ਕਬੂਤਰ ਬਦਾਮ ਰੱਖ ਕੇ ਬਈ, ਪੰਜ ਬਦਾਮ ਤੇ ਥੋੜ੍ਹੀ ਜਿਹੀ ਕਣਕ ਬਾਈ, ਆਪਾਂ ਕੋਈ ਗਿਣ ਕੇ ਨਹੀਂ ਪਾਏ, ਬਸ ਥੋੜ੍ਹੇ ਮੁੱਠੀ 'ਚ ਪਾ ਕੇ ਰੱਖ ਤੇ ਇਹਨੂੰ, ਇਹ ਖਾ ਲੂਗੀ ਹੁਣ ਕਬੂਤਰੀ। ਆਏ ਪੁੱਤ, ਆ ਆ ਆ, ਠੀਕ ਹੈ। ਤੇ ਜਿਹੜੀ ਆਪਾਂ ਕਬੂਤਰੀ ਬਾਜੀ ਛੱਡੀ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਠੀਕ ਹੈ। ਮੋਹਰ ਲੱਗੀ ਹੋਈ ਉਹਦੇ, ਠੀਕ ਹੈ ਨਾ। ਉਹ ਵੀਡੀਓ ਬਾਈ 911 ਪੇਜ ਤੇ ਪਈ ਆ ਬਾਈ ਦੇ ਗਿੱਲ ਦੇ, ਤੁਸੀਂ ਵੀਡੀਓ ਦੇਖ ਸਕਦੇ ਹੋ, ਠੀਕ ਹੈ। ਕੋਈ ਸ਼ਾਮ ਦੀ ਵੀਡੀਓ ਨਹੀਂ ਹੋਈ, ਉਹਦੇ ਬਾਅਦ ਜਦੋਂ ਓਹਲੇ ਲੱਗੇ ਦੀ ਵੀਡੀਓ 'ਚ ਆਪਾਂ ਤੁਹਾਨੂੰ ਕੱਲ੍ਹ ਨੂੰ ਸਾਰੀ ਵੀਡੀਓ ਦਿਖਾਵਾਂਗੇ ਤੇ ਅੱਜ ਵਾਲੀ ਆ ਸਾਹਮਣ ਵਾਲੀ ਵੀਡੀਓ ਸਾਰੀ ਪਾ ਦਾਂਗੇ ਬਾਈ, ਠੀਕ ਹੈ। ਅੱਜ ਰਾਤ ਦੇ 12 ਵਾਲੀ, ਮਤਲਬ 8-9 ਵਜੇ ਤੱਕ, 8 ਵਜੇ ਤੱਕ ਲਾਸਟ ਆ। ਤੇ ਜਿਹੜਾ ਸਵੇਰੇ ਕੱਲ੍ਹ ਨੂੰ ਪਾਣੀ ਵਗੈਰਾ ਲਾਉਣਾ ਬਣਿਆ ਹੋਇਆ, ਉਹ ਵੀ ਦਿਖਾ ਦਾਂਗੇ ਤੁਹਾਨੂੰ। ਤੇ ਬਈ ਕੱਲ੍ਹ ਵਾਲਾ ਜਿਹੜਾ ਇਹਨੂੰ ਸਵੇਰੇ ਪਾਣੀ ਲਾਉਣਾ ਬਣਿਆ ਹੋਇਆ ਆਹ ਪਿਆ, ਇਹਨੂੰ ਹੁਣ ਭਿਉਂ ਕੇ ਰੱਖਦੇ ਆਪਾਂ, ਠੀਕ ਹੈ, ਕੱਲ੍ਹ ਵਾਸਤੇ। ਬਈ ਇਹ ਉੱਡੀ ਆਪਣੀ ਪਿੰਡ ਲਾਲਿਆਂ ਵਾਲਾ, ਇਹਦੀ ਮੋਹਰ ਤਾਂ ਹੁਣ ਉਹ ਹੋ ਗਈ, ਆਹ ਦੇਖ ਸਕਦੇ ਹੋ, ਥੋੜ੍ਹੀ ਜਿਹੀ ਮੋਹਰ ਹੈ ਇਹਦੇ, ਠੀਕ ਹੈ। ਤੇ ਇਹਦੇ ਨਾਲ ਇੱਕ ਕਬੂਤਰੀ ਆਪਾਂ ਹੋਰ ਛੱਡੀ ਆਪਣੀ, ਉਹ ਤਾਂ ਮਿਲੀ ਨਹੀਂ। ਤੇ ਬਸ ਇਹਨੂੰ ਹੁਣ ਆਪਾਂ ਅੱਗੇ ਬੱਚਿਆਂ 'ਚ ਹੀ ਪਾਉਣੇ ਆ, ਠੀਕ ਹੈ। ਕਦੇ ਭੱਜੀ ਨਹੀਂ ਆਪਣੀ ਕਬੂਤਰੀ ਯਾਰ, ਇਹਦਾ ਮਾਂ ਪਿਓ ਆਪਣੇ ਕੋਲ ਬੈਠਾ। ਤੇ ਹੋਰ ਬਾਈ ਨੇ ਯਾਰ ਆਹ ਕਬੂਤਰ ਕੱਢਤੀ, ਕਹਿੰਦੇ ਮੌਸਮ ਸਾਫ਼ ਹੋ ਗਿਆ ਉਹਦਾ ਮਗਰੋਂ। ਹੁਣ ਫੇਰ ਧੁੱਪ ਜਿਹੀ ਨਿਕਲੀ। ਦੂਜੇ ਕਬੂਤਰ ਬਹੁਤ ਉੱਚੇ ਖੜ੍ਹੇ ਆ ਜਿਹੜੇ ਆਪਣੇ ਪਾਣੀ ਤੇ ਆ, ਠੀਕ ਹੈ। ਤੇ ਇੱਕ ਕਬੂਤਰ ਆਪਾਂ ਸਾਂਭੀ ਜਾਂਦੇ ਹਾਂ ਨਾ, ਹੁਣ ਐ ਲਾ ਲਓ 7:30 ਵਜੇ ਖਵਾ ਤੀ ਆਪਾਂ ਦਾਣੇ, ਬਦਾਮ ਵਗੈਰਾ ਖਵਾਤੇ ਸੀ ਇਹਨੂੰ ਤੇ ਕਣਕ ਤੁਹਾਨੂੰ ਦਿਖਾਇਆ ਸਵੇਰੇ ਪਹਿਲਾਂ। ਤੇ ਪਾਣੀ ਵਗੈਰਾ ਲਾਈ ਜਾਂਦੇ ਹਾਂ ਇਹਨੂੰ।
ਮਿੱਠਾ ਗਲਾ ਮਾਰੀ ਜਾਂਦੀ ਆ, ਦਾਣੇ ਹਜਮ ਕਰ ਲੈਣ ਦੋ। ਇੱਕ ਵੀ ਵਜਾ ਦੇ ਤਾਂ ਨਹੀਂ ਕੋਈ ਚੱਕਰ, ਦੋ ਵਜਾ ਦੇ ਤੇ ਉਹ ਤੋਂ ਮਗਰੋਂ ਹੀ ਸਾਂਭਾਂਗੇ ਬਈ ਇਹਨੂੰ। ਹੋਰ ਬਾਬਾ ਜੀ ਐਂ ਕਰਿਆ ਕਰੋ, ਘੰਟੇ ਮਾਰੋ ਯਾਰ ਆਦੇ ਕਬੂਤਰ ਨੂੰ ਪਾਣੀ ਵਗੈਰਾ ਦੇ ਦਿਆ ਕਰੋ। ਸਾਂਭਣ ਦਾ ਸਹੀ ਤਰੀਕਾ ਆਹੀ ਹੈ, ਠੀਕ ਹੈ। 20 ml ਪਾਣੀ ਦੇ ਦਿਆ ਕਰੋ, ਕਬੂਤਰੀ ਹਜਮ ਕਰਦੀ ਰਹਿੰਦੀ ਹੈ ਤੇ ਸੈੱਟ ਹੋ ਜਾਂਦੀ ਹੈ ਨਾ। ਜਦੋਂ ਖਾਲੀ ਹੋ ਗਈ ਫੇਰ ਕੋਈ ਟੈਨਸ਼ਨ ਹੀ ਨਹੀਂ ਆਪਾਂ ਨੂੰ, ਫਿਰ 20-20 ml ਪਾਣੀ ਲਾਉਣਾ ਹੀ ਹੈ। ਉਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਬੂਤਰ ਕਿੰਨਾ ਕੁ ਟਾਈਮ ਪਾਣੀ ਰੋਕਦਾ ਹੈ ਨਾ। ਕਬੂਤਰ ਪਾਣੀ ਰੋਕੇ ਬਸ। ਤੇ ਇਹਨੂੰ ਨੀਚੇ ਜਾ ਕੇ ਖੁੱਡੇ ਛੱਡਦੇ ਆ ਬਾਈ ਆਪਣੀ, ਠੀਕ ਆ। ਹਰੀਆਂ ਅੱਖਾਂ ਦੀ ਹੈ ਇਹ। ਇਹ DTO mansa ਦੇ ਨਾਂ 'ਤੇ ਸੀ, ਲਾਲਿਆਣਾ ਪਿੰਡ, ਤਲਵੰਡੀ ਸਾਬੋ ਏਰੀਏ 'ਚ, ਠੀਕ ਹੈ, ਜੱਜਲ ਪਿੰਡ ਦੇ ਨਾਲ। ਇੱਕ ਆਪਣੀ ਉੱਥੋਂ ਯਾਰ ਹਿੱਲ ਗਈ, ਠੀਕ ਹੈ, ਪਰ ਉਹ ਸ਼ਾਮਲ ਸੀ 6 ਵਜੇ, ਉੱਥੋਂ ਯਾਰ ਫੜੀ ਨਹੀਂ ਗਈ ਯਾਰ, ਐ ਨਹੀਂ ਪਤਾ ਕੋਈ ਚੱਕ ਕੇ ਲੈ ਗਿਆ 6 ਵਜੇ ਤੋਂ ਮਗਰੋਂ, ਠੀਕ ਹੈ। ਤੇ ਦੂਜੇ ਆਪਣੇ ਫਿਰਦੇ ਯਾਰ, ਬੱਦਲਬਾਈ ਵਾਲਾ ਮੌਸਮ ਹੋ ਗਿਆ, ਬੱਦਲ ਆ ਗਿਆ ਕਾਲਾ, ਤੇ ਅੱਗੇ ਦੇਖਦੇ ਕਦੋਂ ਉਤਰਦੇ ਹੁਣ। ਅੱਜ ਛੱਤ ਬਾਈ ਨੇ ਛੱਤ ਨਹੀਂ ਕਰਤੀ ਛੇੜਛਾੜ, ਸਾਈਡ ਕਰਤੇ। ਲੋ ਬਈ, ਆਹ ਲਾਤਾ ਆਪਾਂ ਜੋੜਾ, ਤਾਂ ਬਾਅਦ ਚ ਦਿਖਾਵਾਂ ਹੁਣ। ਹੈ ਬਾਈ ਚੱਲੇ।
ਮਸਾਲ ਦਾ ਕਬੂਤਰ ਟੈਂਕੀ ਤੋਂ ਰੰਗ ਪੱਟਤਾ ਉਹਨੇ ਪਿੰਜਰੇ ਜੇ ਨੇ। ਫਿਰ ਮੈਂ ਲਾਈ ਸਕੀਮ ਭਰਾਵਾ ਇਹਦੇ ਨਾਲ।
ਲੋ ਬਾਈ, ਆਹ ਸੀ ਦੋ ਕਬੂਤਰ ਆਪਣੇ, ਕਾਲ ਅੱਖਾਂ ਕਬੂਤਰ, ਚਿੱਟੇ ਦੀ ਕਾਲੀ ਜਿੰਨੀ ਕਬੂਤਰੀ। ਪਾਣੀ ਵਗੈਰਾ ਦੇ ਲਿਆ ਤੇ ਬਸ ਹੁਣ ਮੋਹਰਾਂ ਵਗੈਰਾ ਲਵਾ ਕੇ ਛੱਡਦੇ ਆ।
ਆਜੋ।
ਤੇ ਵੱਡਾ ਭਰਾ ਸੀ ਹੋਊਗਾ ਬਾਈ ਕਬੂਤਰ, ਦੇਖਦੇ ਆ ਕਿੰਨਾ ਕੁ ਹੈ, ਠੀਕ ਆ।
ਵਧੀਆ ਬੋਲਦੇ ਆ।
ਨਾ ਲਿਖਾ ਲਿਆ ਆਪਾਂ ਰੰਗ ਵਗੈਰਾ ਲਾਗੇ ਉਹਲੇ ਬਾਈ ਲੱਗਣ। ਚੱਲਿਆ ਬਈ ਇੱਕ ਉਹ ਚੱਲਿਆ, ਚਾਰ ਆ ਜਾਂਦੇ ਬਈ। ਤੂੰ ਜਾ।
ਆ ਲੈ ਜਾ। ਆ ਗਏ ਦੋਨੇ ਹੀ, ਆ ਜਾਂਦੇ ਦੋਨੇ। ਓਏ ਬੱਬੂ ਨਹੀਂ ਪਾਣੀ। ਲੜਤਾ। ਕਾਪੀ ਚ ਰੱਖ ਲੈ ਐ ਇੱਥੇ ਰੱਖ ਲਾ ਦੇ। ਹੁਣ ਕਰਿਆ ਕਰੋ ਪੂਛੇ ਤੇ ਬਾਬਾ।
ਇੰਨਾ ਕੁ ਪਾਣੀ ਵੀ ਨਹੀਂ ਲੈਂਦੇ ਕੰਜਰ ਦੇ ਉਹਦੇ।
ਚੱਲੀ ਉਹਦਾ। ਲੈ ਬਈ, ਹੋ ਗਏ ਕਬੂਤਰ। ਤੇ ਕਬੂਤਰਾਂ ਦੀ ਆਪਾਂ ਦਿਖਾਉਣੇ ਆ ਰੰਗ ਰਜਾ ਉਧਰ ਕਾਪੀ ਤੇ ਕਿੰਨੇ ਕਬੂਤਰ ਆਪਾਂ ਉੜਦੇ ਆ ਭਰਾ ਨੂੰ। ਡਾਉਣੇ ਆ ਭਰਾ, ਡਾਉਣੇ ਆ, ਆਪਣੀ ਹੈ ਜੀ ਉਹ ਵੀ ਨਾਲ ਦੇ ਮੁੰਡੇ ਦਾ। ਲੈ ਬਈ। ਨਹੀਂ ਨਹੀਂ ਬਾਈ।